ਗਾਇਜ਼, ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਵਾਂਗੇ ਨਮਕੀਨ ਚੌਲ ਤੇ ਤੁਸੀਂ ਵੇਖਿਓ। ਇਹ ਅਸੀਂ ਲਏ ਆ ਪਿਆਜ਼, ਕੈਪਰੀਕਨਸ, ਸ਼ਿਮਲਾ ਮਿਰਚ ਅਸੀਂ ਲਈਆਂ, ਵਿੱਚ ਬਰੀਕ ਬਰੀਕ ਹਰੀਆਂ ਮਿਰਚਾਂ ਕੱਟ ਲਈਆਂ ਲੰਮੀਆਂ, ਵਿੱਚ ਥੋੜ੍ਹਾ ਜਿਹਾ ਟਮਾਟਰ ਤੇ ਵਿੱਚ ਲੰਬੇ ਪਿਆਜ਼। ਇਹ ਕੜਾਹੀ 'ਚ ਪਾ ਲਿਆ ਤੇਲ, ਗਰਮ ਹੋ ਗਿਆ। ਜਦੋਂ ਗਰਮ ਹੋ ਗਿਆ, ਅਸੀਂ ਇਹਦੇ ਵਿੱਚ ਪਾਵਾਂਗੇ, ਅਸੀਂ ਜ਼ਿਆਦਾਤਰ ਚੀਜ਼ਾਂ ਜਿਹੜੀਆਂ ਸਰ੍ਹੋਂ ਦੇ ਤੇਲ 'ਚ ਹੀ ਬਣਾਉਂਦੇ ਹਾਂ, ਇਹਨਾਂ ਦਾ ਟੇਸਟ ਹੀ ਵੱਖਰਾ ਬਣਦਾ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਜੀਰਾ। ਇਹ ਗਰਮ ਹੋ ਗਿਆ ਨਾ ਜਦੋਂ, ਉਦੋਂ ਜੀਰਾ ਪਾ ਜਾਣਾ। ਜੀਰਾ ਆਪਣੇ ਭੁੱਜੇ ਹੋਏ ਜੀਰੇ ਦਾ ਵੱਖਰਾ ਹੀ ਸਵਾਦ, ਜੇ ਅਸੀਂ ਕੱਚੇ ਤੇਲ 'ਚ ਪਾਉਂਦੇ ਤਾਂ ਉਹਦਾ ਟੇਸਟ ਨਹੀਂ ਬਣਦਾ। ਇਸ ਤੋਂ ਬਾਅਦ ਪਾਵਾਂਗੇ ਅਸੀਂ ਕਾਲੀ ਮਿਰਚ। ਕਾਲੀ ਮਿਰਚ ਤੋਂ ਬਾਅਦ ਅਸੀਂ ਪਾ ਲਾਂਗੇ ਇਹ ਸਾਰਾ ਕੁਛ। ਹਲਕਾ ਹਲਕਾ ਇਹਨੂੰ ਥੋੜ੍ਹਾ ਜਿਹਾ ਬਰਾਊਨ ਕਰ ਲੈਣਾ ਮਾੜਾ ਜਿਹਾ। ਆਲੂ ਬਰੀਕ ਪਾਏ, ਇਹਨਾਂ ਨੇ ਚੌਲਾਂ ਦੇ ਨਾਲ ਹੀ ਹੋ ਜਾਣਾ, ਇਹਨਾਂ ਨੂੰ ਜ਼ਿਆਦਾ ਅਸੀਂ ਪਕਾਉਣਾ ਨਹੀਂ, ਬਸ ਥੋੜ੍ਹਾ ਜਿਹਾ ਕੱਚਾ ਜਿਹਾ ਰਵਾਂਗੇ ਤੇ ਫਿਰ ਟੇਸਟ ਜਿਹੜਾ ਵਧੀਆ ਆਊਗਾ। ਇਸ ਤੋਂ ਬਾਅਦ ਪਾਵਾਂਗੇ ਅਸੀਂ ਮੈਗੀ ਮਸਾਲਾ। ਮੈਗੀ ਮਸਾਲੇ ਨਾਲ ਨਮਕੀਨ ਚੌਲ ਪਕਾਉਣ ਵਿੱਚ ਵੱਖਰਾ ਹੀ ਟੇਸਟ ਬਣਦਾ। ਇਹ ਬਿਨਾਂ ਮਟਰ ਤੋਂ, ਗਰਮੀਆਂ ਵਿੱਚ ਕਈ ਵਾਰੀ ਮਟਰ ਨਹੀਂ ਵਧੀਆ ਮਿਲਦੇ, ਫਿਰ ਜੇ ਉਹ ਪਾਈਏ ਆਪਾਂ ਚੌਲਾਂ ਵਿੱਚ ਤੇ ਉਹ ਫਿਰ ਪੱਕੇ ਜਿਹੇ ਹੁੰਦੇ ਆ, ਉਹਨਾਂ ਦਾ ਕੋਈ ਜ਼ਿਆਦਾ ਵਧੀਆ ਟੇਸਟ ਨਹੀਂ ਆਉਂਦਾ। ਇਸ ਕਰਕੇ ਮਟਰਾਂ ਨੂੰ ਆਪਾਂ ਸਕਿਪ ਵੀ ਕਰ ਸਕਦੇ ਹਾਂ, ਜ਼ਰੂਰੀ ਨਹੀਂ ਕਿ ਮਟਰਾਂ ਵਾਲੇ ਚੌਲ ਬਣ ਸਕਦੇ ਆ, ਬਿਨਾਂ ਮਟਰਾਂ ਤੋਂ ਅਸੀਂ ਬਣਾ ਸਕਦੇ ਹਾਂ। ਪਰ ਅਸੀਂ ਹੁਣ ਨਮਕ ਪਾਵਾਂਗੇ।
ਆਹ ਨਮਕ ਪਾਤਾ। ਜੇ ਤੁਹਾਡਾ ਦਿਲ ਕਰੇ ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਕਰਨ ਨੂੰ, ਤੁਸੀਂ ਥੋੜ੍ਹੀ ਜਿਹੀ ਹਲਦੀ ਵੀ ਪਾ ਸਕਦੇ ਹੋ, ਤੇ ਜੇ ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ। ਇਸ ਤੋਂ ਬਾਅਦ ਪਾਵਾਂਗੇ ਅਸੀਂ ਗ੍ਰਾਈਂਡ ਕੀਤਾ ਹੋਇਆ ਹਰਾ ਧਨੀਆ। ਹਰਾ ਧਨੀਆ ਪਾਈਏ ਤੇ ਇਹਦੀ ਵੀ ਵੱਖਰੀ ਖੁਸ਼ਬੂ ਤੇ ਚੌਲਾਂ ਦਾ ਕਲਰ ਵੀ ਜਿਹੜਾ ਉਹ ਬਹੁਤ ਸੋਹਣਾ ਗ੍ਰੀਨ ਗ੍ਰੀਨ ਜਿਹਾ ਹੋ ਜਾਂਦਾ ਤੇ ਇੱਕ ਸਮੈਲ ਵੀ ਜਿਹੜੀ ਉਹ ਵਧੀਆ ਆਉਂਦੀ। ਆਹ ਇੱਕ ਗਲਾਸ ਅਸੀਂ ਲਿਆ ਹੈ ਚੌਲਾਂ ਦਾ। ਧੋਤੇ ਹੋਏ ਚੌਲ ਹੁਣ ਇਹਦੇ ਵਿੱਚ ਪਾ ਦਾਂਗੇ। ਜਦੋਂ ਅਸੀਂ ਚੌਲ ਪਾਤੇ, ਇੱਕ ਗਲਾਸ ਅਸੀਂ ਚੌਲਾਂ ਦਾ ਪਾਇਆ ਤੇ ਇਹੀ ਇੱਕ ਗਲਾਸ ਚੌਲਾਂ ਦਾ ਪਾਇਆ, ਦੋ ਗਲਾਸ ਅਸੀਂ ਪਾਵਾਂਗੇ ਪਾਣੀ ਦੇ। ਦੋ ਗਲਾਸ ਤੋਂ ਵੀ ਥੋੜਾ, ਦੋ ਗਲਾਸ ਤੋਂ ਵੀ ਭਾਵੇਂ ਥੋੜਾ ਜਿਹਾ ਘੱਟ ਹੀ ਪਾ ਸਕਦੇ ਹਾਂ। ਜਦੋਂ ਇਹਨੂੰ ਥੋੜਾ ਜਿਹਾ ਉਬਾਲਾ ਆਉਣ ਲੱਗਾ, ਅਸੀਂ ਨਾਲ ਨਾਲ ਹੀ ਜਿਹੜਾ ਗੈਸ ਹੈ ਉਹਨੂੰ ਸਿਮ ਤੇ ਕਰ ਦਾਂਗੇ ਤੇ ਬਣ ਜਾਣਗੇ ਚੌਲ। ਤੇ ਤੁਹਾਨੂੰ ਫੇਰ ਦਿਖਾ ਦਿੰਨੇ ਚੌਲ। ਚਲੋ ਹੈਲੋ ਗਾਇਸ, ਦੇਖੋ ਚੌਲ ਬਣ ਕੇ ਬਿਲਕੁਲ ਰੈਡੀ ਹੈ। ਤੇ ਹੁਣ ਇਹਦਾ ਚੈੱਕ ਕਰੂਗੀ ਸਾਡੀ ਪਰੀ। ਤੇ ਮੈਂ ਤਾਂ ਖਾਣੇ ਆ, ਮੈਨੂੰ ਸ਼ੂਗਰ ਆ, ਮੈਂ ਤਾਂ ਸਾਗ ਨਾਲ ਰੋਟੀ ਖਾਣ ਲੱਗੀ ਆ ਤੇ ਉਹਦਾ ਰਹਿ ਵੀ ਨਹੀਂ ਸਕਦੀ, ਥੋੜੇ ਜਿਹੇ ਚੈੱਕ ਜ਼ਰੂਰ ਕਰੂੰਗੀ। ਬਟ ਪਰੀ ਜਿਹੜੀ ਆ, ਪਰੀ ਦਾ ਕਰਕੇ ਚੌਲ ਬਣਾਏ।
ਮੈਨੂੰ ਚਾਰ ਦੋ।
ਹਾਂ ਪਰੀ, ਤੂੰ ਚੌਲ ਖਾਓ, ਠੀਕ ਹੈ?
ਠੀਕ।
ਹਾਂ, ਤੇ ਪਰੀ ਸਾਡੀ ਚੌਲ ਖਾਊਗੀ ਤੇ ਪਰੂ ਤੇ ਜੱਪੂ ਚੌਲ ਖਾਣਗੇ ਤੇ ਫਿਰ ਇਹ ਦੱਸਣਗੇ ਕਿ ਮਾਸੀ ਜੀ ਕਿੱਦਾਂ ਦੇ ਬਣੇ ਆ। ਠੀਕ ਹੈ?
ਠੀਕ।
Thank you guys, like share ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ। Thank you.